ਮਰਦ ਮਰਦਾ ਤੇ ਔਰਤ ਰੋਂਦੀ ਆ, ਪਰ ਇੱਕ ਐਸੀ ਔਰਤ ਆ ਜਿਹੜੀ ਮਰਦ ਖਸਮ ਮਰਨ ਤੇ ਰੋਂਦੀ ਨਹੀਂ ਹੈਗੀ। ਖਸਮ ਮਰੈ ਤੋ ਨਾਰ ਨਾ ਰੋਵੈ। ਬੋਲੋ ਪਿਆਰਿਓ, ਖਸਮ ਮਰੈ, ਉਹ ਕਿਹੜੀ ਨਾਰ ਆ ਜਿਹੜੀ ਖਸਮ ਮਰਨ ਤੇ ਰੋਂਦੀ ਨਹੀਂ? ਉਹ ਆ ਜਾਇਦਾਦ ਰੂਪੀ ਨਾਰ। ਕਦੀ ਘਰ ਵੀ ਬੰਦੇ ਨੂੰ ਰੋਂਦਾ ਵੇਖਿਆ? ਜ਼ਮੀਨ ਰੋਂਦੀ ਵੇਖੀ? ਦੁਕਾਨ ਰੋਂਦੀ ਵੇਖੀ? ਕੋਈ ਟਰੈਕਟਰ ਰੋਂਦਾ ਵੇਖਿਆ ਬੰਦੇ ਨੂੰ? ਕਿਸੇ ਨੂੰ ਕਾਰ ਰੋਂਦੀ ਹੋਵੇ, ਉਹਨੂੰ ਪਤਾ ਵੀ ਜਿਹੜਾ ਮੇਰੇ ਉੱਤੇ ਸਵਾਰ ਹੋਏਗਾ ਮੇਰਾ ਖਸਮ ਉਹੀ ਆ। ਜ਼ਮੀਨ ਨੂੰ ਪਤਾ ਵਾ ਜਿਹਨੇ ਮੇਰੇ ਤੇ ਲਿਆ ਕੇ ਹਲ ਚਲਾਤਾ ਮੇਰਾ ਮਾਲਕ ਉਹ ਆ, ਮੈਂ ਐਵੇਂ ਰੋਈ ਜਾਵਾਂ ਕਿਸੇ ਬਦਲੇ। ਬੰਦੇ ਜ਼ਮੀਨਾਂ ਨੂੰ ਰੋਂਦੇ ਆ, ਜ਼ਮੀਨਾਂ ਬੰਦਿਆਂ ਨੂੰ ਕਦੀ ਨਹੀਂ ਰੋਂਦੀਆਂ। ਜਾਇਦਾਦਾਂ ਨੂੰ ਇਨਸਾਨ ਰੋਂਦੇ ਵੇਖੇ ਨੇ, ਜਾਇਦਾਦਾਂ ਨੂੰ ਇਨਸਾਨਾਂ ਨੂੰ ਰੋਣ ਦੀ ਕੀ ਲੋੜ ਆ? ਪਰ ਇਸੇ ਜਾਇਦਾਦ ਨੇ, ਇਹਨਾਂ ਚੀਜ਼ਾਂ ਨੇ ਅੱਜ ਇਨਸਾਨ ਨੂੰ ਇਨਸਾਨ ਤੋਂ ਦੂਰ ਕਰ ਦਿੱਤਾ। ਤੁਸੀਂ ਵੇਖਿਆ ਕਈ ਬੰਦੇ ਰਿਸ਼ਤੇਦਾਰ ਸਾਕ ਸੰਬੰਧੀ ਲਾਲਚ ਵਸ ਹੋ ਕੇ ਇੱਕ ਦੂਜੇ ਤੋਂ ਦੂਰ ਹੋ ਗਏ। ਤੇ ਜਦੋਂ ਬੰਦਾ ਐਨ ਇੱਕ ਸਟੇਜ ਤੇ ਆਉਂਦਾ ਨਾ, ਜਿਨ੍ਹਾਂ ਬਦਲੇ ਠੱਗੀਆਂ ਮਾਰੀਆਂ ਹੁੰਦੀਆਂ ਬਣਦੇ ਉਹ ਵੀ ਉਹਦੇ ਨਹੀਂ। ਬੰਦਾ ਠੱਗੀਆਂ ਕਿਹਦੇ ਲਈ ਮਾਰਦਾ ਭਲਾ ਜੀ? ਉੱਚੀ ਬੋਲ ਕੇ ਦੱਸਿਓ। ਪਤਾ ਸਾਰਿਆਂ ਨੂੰ ਹੈਗਾ ਜੀ, ਬੋਲਦੇ ਨਹੀਂ ਆਪਾਂ। ਜਿਹੜਾ ਬੰਦਾ ਵਿਆਹ ਨਹੀਂ ਕਰਾਇਆ ਉਹ ਠੱਗੀ ਵੀ ਕਿਉਂ ਮਾਰੂ? ਕਿਉਂਕਿ ਉਹਨੂੰ ਪਤਾ ਹੈਗਾ ਇਕੱਲਾ ਹੀ ਆ। ਬੰਦਾ ਕਾਹਦੇ ਲਈ ਠੱਗੀਆਂ ਮਾਰਦਾ? ਬੋਲੋ ਹਾਂ ਭਲਾ ਸਾਰੇ। ਔਲਾਦ ਲਈ, ਪੁੱਤਾਂ ਧੀਆਂ ਲਈ। ਅੱਛਾ, ਜਿਨ੍ਹਾਂ ਲਈ ਠੱਗੀਆਂ ਮਾਰੀਆਂ ਹੁੰਦੀਆਂ ਜਦੋਂ ਪਿਛਲੀ ਜੀ ਉਮਰੇ ਆਉਂਦੇ ਆ, ਉਹ ਕਿੱਥੇ ਭਲਾ? ਉਹ ਕੋਲ ਆ। ਜੇ ਤੁਸੀਂ ਠੱਗੀ ਮਾਰ ਕੇ ਆਪਣੇ ਪੁੱਤ ਨੂੰ ਕਹੋਗੇ ਤੇਰੇ ਬਦਲੇ ਮੈਂ ਭਰਾ ਨਾਲ ਠੱਗੀ ਮਾਰੀ, ਤੇਰੇ ਬਦਲੇ ਭੂਆ ਦੇ ਪੁੱਤ ਨਾਲ ਠੱਗੀ ਮਾਰੀ, ਤੇਰੇ ਬਦਲੇ ਚਾਚੇ ਦੇ ਪੁੱਤ ਨਾਲ ਠੱਗੀ ਮਾਰੀ, ਅੱਗੇ ਜਵਾਕ ਕੀ ਆਣਗੇ ਭਲਾ? ਅਸੀਂ ਤੈਨੂੰ ਕਿਹਾ ਸੀ ਠੱਗੀਆਂ ਮਾਰਨ ਨੂੰ, ਤੇਰਾ ਫਰਜ਼ ਬਣਦਾ ਸੀ, ਅਸੀਂ ਤੇਰੇ ਘਰ ਪੈਦਾ ਹੋਏ ਹਾਂ, ਸਾਨੂੰ ਪਾਲਣਾ, ਤੂੰ ਹੀ ਠੱਗੀਆਂ ਮਾਰੀਆਂ, ਅਸੀਂ ਤੈਨੂੰ ਕੁਝ ਕਿਹਾ ਸੀ। ਉਦੋਂ ਬੰਦੇ ਦੀ ਫੂਕ ਜਿਹੀ ਨਹੀਂ ਨਿਕਲ ਜਾਂਦੀ ਵੀ ਜਿਨ੍ਹਾਂ ਲਈ ਮੈਂ ਇੰਨਾ ਕੁਝ ਕੀਤਾ, ਜਿਨ੍ਹਾਂ ਲਈ ਮੈਂ ਭਰਾ ਦੇ ਕੋਲ ਵੀ ਨਾ ਬੈਠਾ। ਬੋਲੋ ਪਿਆਰਿਓ, ਜਿਨ੍ਹਾਂ ਬਦਲੇ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਲ ਵੀ ਸਾਂਝ ਨਾ ਚੰਗੀ ਤਰ੍ਹਾਂ ਪਾਈ, ਅੱਜ ਉਹਨਾਂ ਵੀ ਚੁੱਕ ਕੇ ਬਾਹਰ ਮਾਰਿਆ ਮੈਨੂੰ। ਔਲਾਦ ਪਾਲੋ ਆਪਣੀ, ਸੱਚੀ ਕਿਰਤ ਕਰਕੇ ਪਾਲੋ, ਘੱਟ ਖਾ ਲਓ, ਅੱਧੀ ਖਾ ਲਓ, ਪਰ ਕਮਾਈ ਨੇਕ ਕਰੋ। ਸਭ ਤੋਂ ਵੱਡੀ ਕਮਾਈ ਇਹ ਹੈ ਸਾਡੀ। ਗਲਤ ਕਮਾਈ, ਜਿੰਨੀਆਂ ਵੀ ਲੋਕ ਗਲਤ ਕਮਾਈਆਂ ਕਰਦੇ ਆ ਨਾ, ਇਹਦੇ ਨਤੀਜੇ ਵੇਖਿਓ ਤੁਸੀਂ ਕੀ ਨਿਕਲਦੇ ਆ। ਤੁਸੀਂ ਅੱਜ ਤੱਕ ਕੋਈ ਗਲਤ ਕਮਾਈ ਕਰਨ ਵਾਲਾ ਮਾਨਸਿਕ ਤੌਰ ਤੇ ਸੁਖੀ ਵੇਖਿਆ? ਜਿੰਨੇ ਵੀ ਲੋਕ ਆ ਡਰੱਗ ਦੇ ਵੱਡੇ ਵੱਡੇ ਧੰਦੇ ਕਰਦੇ ਆ, ਹਾਲ ਕੀ ਹੁੰਦਾ ਮੁੜ ਕੇ ਉਹਨਾਂ ਦਾ? ਇਹ ਤਾਂ ਸੇਮ ਇਦਾਂ ਜਿਵੇਂ ਭਾਈ ਗੁਰਦਾਸ ਜੀ ਦਾ ਬਚਨ ਪੜ੍ਹ ਰਹੇ ਸੀ, ਉਹ ਕਹਿੰਦੇ ਜੈਸੇ ਮੱਧ ਮਾਖੀ ਸੀਂਚ ਸੀਂਚ ਕੇ ਇਕੱਤਰ ਕਰੈ। ਜਿਵੇਂ ਮਧੂ ਮੱਖੀ ਨਹੀਂ ਸ਼ਹਿਦ ਇਕੱਠਾ ਕਰਦੀ, ਕਦੀ ਤੋਰੀਏ ਦੇ ਫੁੱਲ ਤੇ ਬਹਿੰਦੀ ਆ, ਕਦੀ ਗੇਂਦੇ ਦੇ ਫੁੱਲ ਤੇ ਬਹਿੰਦੀ ਆ, ਕਦੀ ਸੂਰਜਮੁਖੀ ਦੇ ਫੁੱਲ ਤੇ ਬਹਿੰਦੀ ਆ, ਕਦੀ ਗੁਲਾਬ ਤੇ ਬਹਿੰਦੀ ਆ, ਸਫ਼ਰ ਕਰਦੀ ਆ, ਦੂਰ ਦੂਰ ਜਾਂਦੀ ਆ ਤੇ ਸ਼ਹਿਦ ਇਕੱਠਾ ਕਰੀ ਜਾਂਦੀ ਇੱਕ ਥਾਂ ਤੇ। ਸ਼ਹਿਦ ਕਾਹਦੇ ਲਈ ਇਕੱਠਾ ਕਰਦੀ ਭਲਾ? ਉਹ ਸਾਡੇ ਲਈ ਨਹੀਂ ਕਰਦੀ, ਉਹ ਆਪਣੇ ਬੱਚਿਆਂ ਲਈ ਕਰਦੀ ਆ। ਪਰ ਉਹਨੂੰ ਤੱਤੀ ਨੂੰ ਇਹ ਪਤਾ ਹੀ ਹੈ ਨਹੀਂ ਵੀ ਆਹ ਜਿੰਨੀ ਤੇਰੀ ਮਿਹਨਤ ਹੋ ਰਹੀ ਆ ਨਾ, ਉਹ ਜਿਹਨੇ ਜਿਹਨੇ ਤੈਨੂੰ ਪਾਲਿਆ ਨਾ, ਉਹ ਰੋਜ਼ ਵੇਖਣ ਆਉਂਦਾ ਵੀ ਸ਼ਹਿਦ ਕਿੰਨਾ ਕੁ ਹੋ ਗਿਆ। ਜਿਹਨਾਂ ਮੱਖੀਆਂ ਪਾਲੀਆਂ ਉਹਨੂੰ ਪਤਾ। ਉਹ ਜਦੋਂ ਸ਼ਹਿਦ ਭਰ ਜਾਂਦਾ ਨਾ ਛੱਜਾ ਜਿਹਾ ਪੂਰਾ, ਫਿਰ ਉਹ ਥੱਲੇ ਅੱਗ ਬਾਲਦੇ ਆ, ਧੂੰਆਂ ਜਿਹਾ ਕਰ ਦਿੰਦੇ ਆ, ਸ਼ਹਿਦ ਚੋ ਕੇ ਸੀਸੀਆਂ 'ਚ ਪਾ ਕੇ ਉੱਤੇ ਕੀ ਲਿਖਦੇ ਆ? ਡਾਬਰ ਹਨੀ। ਦੁਕਾਨਾਂ 'ਤੇ ਪਹੁੰਚ ਗਿਆ, ਤੁਸੀਂ ਪਾਈਆ ਕਿਲੋ ਖਰੀਦ ਕੇ ਤੇ ਆਪਣੇ ਘਰ ਲੈ ਆਂਦਾ। ਮਿਹਨਤ ਕਿਹਦੀ ਸੀ ਭਲਾ, ਬੋਲ ਕੇ ਦੱਸਿਓ ਹੁਣ। ਹਾਂਜੀ, ਤੇ ਉਹਨੂੰ ਖਰੀ ਲੈ ਕੌਣ ਆਇਆ ਘਰ? ਉੱਚੀ ਬੋਲਿਓ। ਪੈਸੇ ਦੇਣ ਵਾਲਾ। ਅੱਛਾ, ਪੈਸੇ ਕਮਾਏ ਕਿਹਨੇ ਉਹ ਤੋਂ? ਜਿਹਨੇ ਰੱਖੀਆਂ ਸੀ। ਲਓ ਅਗਲੀ ਉਦਾਹਰਨ ਸੁਣ ਲਓ। ਜੈਸੇ ਮੱਧ ਮਾਖੀ ਸੀਂਚ ਸੀਂਚ ਕੇ ਇਕੱਤਰ ਕਰੈ, ਹਰੈ ਮਧੂ ਆਏ ਤਾਂ ਕੈ ਮੁਖ ਛਾਰ ਡਾਰ ਕੈ। ਜੈਸੇ ਬਛ ਹੇਤ ਗਊ ਸੰਚਤ ਹੈ ਖੀਰ ਤਾਹੇ, ਲੇਤ ਹੈ ਅਹੀਰ ਦੋਏ ਬਛਰਾ ਬਿਡਾਰ ਕੈ। ਜਿਹੜੀ ਗਾਂ ਵਾ ਉਹਦਾ ਚਬਾੜਾ ਦੁਖਣ ਲੱਗ ਪੈਂਦਾ ਪੱਠੇ ਖਾਂਦੀ ਦਾ। ਤੁਸੀਂ ਵੇਖੋ ਕਈ ਵਾਰੀ ਨਾ ਗਾਵਾਂ ਦੇ ਨਾ ਚਬਾੜੇ ਦੁਖਣ ਲੱਗ ਪੈਂਦੇ ਪੱਠੇ ਖਾਂਦੀਆਂ ਦੇ। ਤੇ ਪੱਠੇ ਕਾਹਦੇ ਲਈ ਖਾਂਦੀਆਂ ਭਲਾ? ਚੰਗੀ ਖੁਰਾਕ ਖਾਵਾਂਗੇ, ਸਾਡੇ ਥਣਾਂ 'ਚ ਦੁੱਧ ਹੋਏਗਾ, ਤੇ ਦੁੱਧ ਹੋਏਗਾ ਤੇ ਕੌਣ ਪੀਊਗਾ ਦੁੱਧ ਨੂੰ? ਵੱਛਾ ਵੱਛੀ ਪੀਣਗੇ। ਸਾਡੇ ਲਈ ਥੋੜ੍ਹਾ ਦੁੱਧ ਹੈਗਾ ਉਹ। ਕਿਤੇ ਨਹੀਂ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਵੀ ਦੁੱਧ ਸਾਡੇ ਲਈ ਆ। ਮੈਨੂੰ ਗੁਰੂ ਗ੍ਰੰਥ ਸਾਹਿਬ ਦਾ ਕੋਈ ਅੰਕ ਵਿਖਾ ਦਿਓ ਜਿੱਥੇ ਲਿਖਿਆ ਹੋਵੇ ਕਿ ਇਹ ਮੱਝਾਂ ਗਾਵਾਂ ਦਾ ਦੁੱਧ ਤੁਹਾਡੇ ਲਈ ਆ। ਪਰ ਪੀਂਦੇ ਆਪਾਂ। ਇਹ ਨਹੀਂ ਕਿਸੇ ਗ੍ਰੰਥੀ ਨੂੰ ਪੁੱਛਣ ਆਉਂਦੇ ਜੀ ਗਾਂ ਦਾ ਦੁੱਧ ਪੀ ਲਈਏ ਕਿ ਨਾ ਪੀ ਲਈਏ, ਮੱਝ ਦਾ ਦੁੱਧ ਪੀ ਲਈਏ ਕਿ ਨਹੀਂ, ਪੁੱਛਣ ਆਉਂਦੇ ਨਾ। ਚਲੋ ਮਹਾਰਾਜ ਭਲਾ ਕਰੇ। ਜੈਸੇ ਬਾਛ ਹੇਤ ਗਊ ਸੰਚਿਤ ਹੈ ਖੀਰ ਤਾਹੇ, ਜੈਸੇ ਬਾਛ ਹੇਤ, ਬੱਛੇ ਦੇ ਹੇਤ ਵਾਸਤੇ ਗਊ ਆਪਣੇ ਥਣਾਂ 'ਚ ਦੁੱਧ ਪੈਦਾ ਕਰਦੀ ਆ। ਅੱਛਾ, ਜਦੋਂ ਐਨ ਥਣਾਂ 'ਚ ਦੁੱਧ ਭਰ ਜਾਂਦਾ ਵਾ, ਵੱਛੇ ਵੱਛੀ ਨੂੰ ਕਿੰਨਾ ਕੁ ਮਿਲਦਾ ਜੀ ਭਲਾ? ਸਾਰੇ ਕਿਸਾਨ ਬੈਠੇ ਹੋ, ਕਿਰਤੀ ਬੈਠੇ ਹੋ, ਕਿੰਨਾ ਕੁ ਮਿਲਦਾ ਜੀ ਭਲਾ? ਜੇ ਤੇ ਵੱਛੀ ਹੋਵੇ, ਕੱਟੀ ਹੋਵੇ, ਵੱਛੀ ਹੋਵੇ ਹਨਾ, ਤੇ ਫਿਰ ਤੇ ਦੋ ਥਣ ਛੱਡ ਦੇਣੇ ਵੀ ਇਹਨੇ ਗਾਂ ਬਣਨਾ, ਇਹਨੇ ਮੱਝ ਬਣਨਾ ਵੱਡੀ ਹੋ ਕੇ। ਜੇ ਕੱਟੀ ਹੋਊਗੀ ਤੇ ਉਹਨੂੰ ਵੀ ਦੋ ਥਣ ਮੱਝ ਦੇ ਛੱਡ ਦੇਵਾਂਗੇ, ਜੇ ਵੱਛੀ ਹੋਊਗੀ ਉਹਨੂੰ ਵੀ ਦੋ ਥਣ ਛੱਡ ਦੇਵਾਂ। ਤੇ ਜੇ ਕੱਟਾ ਹੋਇਆ ਉਧਰ ਤੇ ਇੱਧਰ ਵੱਛਾ ਹੋਇਆ, ਤੇ ਘਰਦਿਆਂ ਨੇ ਪਤਾ ਇੱਕ ਵੀ ਛੱਡੋ ਬਾਪੂ ਜੀ, ਇੱਕ ਵੀ ਜ਼ਿਆਦਾ ਕਹਿ ਤਾ ਤੁਸੀਂ।
ਉਹ ਅਗਲੇ ਹਿਸਾਬ ਜਿਹਾ ਲਾ ਲੈਂਦੇ ਵੀ ਇਹ ਮੱਝ ਸੀਲ ਬੜੀ ਆ, ਗਾਂ ਸੀਲ ਆ, ਇਹ ਇੱਦਾਂ ਹੀ ਮਿਲ ਪੈਂਦੀ ਆ। ਤੇ ਫਿਰ ਪਿੱਛੋਂ ਸਲਾਹਾਂ ਕਰਨ ਵਾਲੇ ਕਹਿੰਦੇ ਵੀ ਇਹਨੂੰ ਘਰੋਂ ਛੱਡਣਾ। ਤੇ ਥੋੜ੍ਹੇ ਕੁ ਦਿਨਾਂ ਬਾਅਦ ਕੱਟਾ ਵੱਛਾ ਹੌਲੀ ਹੌਲੀ ਬਾਹ ਸਾਹ ਜੇ ਔਖੇ ਔਖੇ ਜਿਹੇ ਲੈਂਦਾ ਵਾ। ਅੱਛਾ, ਵੱਛੀ ਤੇ ਕੱਟੀ ਨਾ ਵੀ ਪੀਵੇ ਨਾ, ਉਹਦੇ ਮੂੰਹ 'ਚ ਨਾਲੀਆਂ ਨਾ ਪਾਉਂਦੇ ਆ, ਮੱਝ ਦਿਖਦੀ ਨਾ ਉਹਦੇ ਵਿੱਚੋਂ, ਪਰ ਕਿਤੇ ਨਹੀਂ ਲਿਖਿਆ ਵੀ ਤੁਹਾਡੇ ਲਈ ਆ। ਮਿਹਨਤ ਕਿਹਨੇ ਕੀਤੀ ਸੀ ਭਲਾ? ਗਾਂ ਨੇ। ਹੁਣ ਵੇਖਿਓ ਭਾਈ ਸਾਹਿਬ ਸਮਝਾਉਂਦੇ ਕੀ, ਕਹਿੰਦੇ ਜੈਸੇ ਬਛ ਹੇਤ ਗਊ ਸੰਚਤ ਹੈ ਖੀਰ ਤਾਹੇ, ਲੇਤ ਹੈ ਅਹੀਰ ਦੋਏ ਬਛਰਾ ਬਿਡਾਰ ਕੇ। ਮਿਹਨਤ ਗਾਂ ਦੀ, ਚਬਾੜਾ ਉਹਦਾ ਥੱਕ ਗਿਆ ਤੇ ਦਸ ਲੀਟਰ ਦੁੱਧ ਵੇਚ ਕੇ ਜੇਬ ਜੇਬ 'ਚ ਪੈਸੇ ਬੰਦਾ ਕੋਈ ਹੋਰ ਪਾ ਗਿਆ। ਤੀਜੀ ਉਦਾਹਰਨ, ਜੈਸੇ ਧਰ ਖੋਦ ਖੋਦ ਕਰ ਬਿਲ ਸਾਜੈ ਮੂਸਾ। ਮੂਸਾ ਕਹਿੰਦੇ ਚੂਹੇ ਨੂੰ। ਨਾ ਮੇਰਾ ਵੀਰ, ਉਹ ਮੇਰਾ ਛਿੰਦਿਆ ਭਰਾ, ਨਾ ਸੁਣ, ਇਹ ਅੰਬਾਨੀ ਦਾ ਫੋਨ ਆ ਗਿਆ ਐਡੀ ਛੇਤੀ, ਨਾ ਸੁਣ ਮੇਰਾ ਵੀਰ, ਮੈਂ ਹੁਣੇ ਕਹਿ ਕੇ ਹਟਿਆ ਜੇ, ਹੁਣੇ ਤੇ ਮੇਰਾ ਵੀਰ ਤੂੰ ਘਰੋਂ ਆਇਆ ਐਡੀ ਛੇਤੀ ਕਿਹਦਾ ਫੋਨ ਆ ਗਿਆ ਤੈਨੂੰ? ਬੰਦ ਕਰਕੇ ਮੇਰਾ ਛੋਟਾ ਭਰਾ ਜੇਬ 'ਚ ਪਾ ਲਾ। ਉਹ ਗੱਲ ਫੇਰ ਚੇਤਾ ਭੁੱਲ ਗਈ ਮੈਨੂੰ, ਕਿਹੜੀ ਭਲਾ? ਹਾਂ, ਜੈਸੇ ਬਾਸ਼ੇਤ ਗਊ ਸੰਚਿਤ ਹੈ ਖੀਰ ਤਾਹੇ। ਸਾਰੇ ਬੋਲੋ ਜੀ, ਜੈਸੇ ਬਾਸ਼ੇਤ ਗਊ ਸੰਚਿਤ ਹੈ ਖੀਰ ਤਾਹੇ। ਤੀਜੀ ਉਦਾਹਰਨ ਹੈ ਜੈਸੇ ਧਾਰ ਖੋਦ, ਧਾਰ ਕਹਿੰਦੇ ਧਰਤੀ ਨੂੰ। ਜਿੰਨੀਆਂ ਵੀ ਆ ਚੂਹੇ ਚੂਹੇ ਵਾਲੀਆਂ ਖੁੱਡਾਂ ਰੁੱਡਾਂ ਵੇਖਦੇ ਆ, ਵੇਖੋ ਇਹ ਇਹ ਮਾਝਾ ਮਾਲਵਾ ਦੁਆਬਾ ਕਿ ਕੋਈ ਇਲਾਕੇ 'ਚ ਖੁੱਡ ਆਂਦਾ, ਕੋਈ ਇਲਾਕੇ 'ਚ ਰੁੱਡ ਆਂਦਾ। ਹੁਣ ਤੁਹਾਡੇ ਇਲਾਕੇ 'ਚ ਪਤਾ ਨਹੀਂ ਕੀ ਆਂਦੇ, ਇੱਥੇ ਮਾਲਵੇ 'ਚ ਕੀ ਆਂਦੇ ਭਲਾ? ਖੁੱਡ ਹੀ ਆਂਦੇ ਆ। ਚਲੋ ਸ਼ੁਕਰ ਆ ਖੁੱਡ ਹੀ ਆਂਦੇ, ਕਿਉਂਕਿ ਫਰਕ ਆ ਨਾ, ਕਿਤੇ ਆੜ ਆਂਦੇ ਆ, ਕਿਤੇ ਖਾਲ ਆਂਦੇ ਆ, ਇਹ ਫਰਕ ਆ ਆਪਣੀ ਸ਼ਬਦਾਂ ਦਾ ਫਰਕ ਆ ਕੁਝ, ਹੈ ਨਾ। ਚਲੋ ਖੁੱਡ ਆਂਦੇ, ਜਿੰਨੀਆਂ ਖੁੱਡਾਂ 'ਚ ਵੀ ਸੱਪ ਵੜਿਆ ਨਾ, ਇਹ ਖੁੱਡਾਂ ਸੱਪ ਨੇ ਨਹੀਂ ਬਣਾਈਆਂ, ਕਿਉਂਕਿ ਸੱਪ ਕੋਲ ਸਾਧਨ ਹੀ ਹੈ ਨਹੀਂ ਖੁੱਡ ਬਣਾਉਣ ਦਾ, ਉਹਦੇ ਕੋਲ ਨਹੀਂ ਹੈਗਾ। ਇਹ ਖੁੱਡਾਂ ਕਿਹਨੇ ਬਣਾਈਆਂ ਭਲਾ? ਚੂਹੇ ਨੇ, ਮੂਸੇ ਨੇ। ਵਾਹ ਵਾਹ, ਐਦਾਂ ਨਾਲ ਨਾਲ ਤੁਰੋਗੇ ਤੇ ਗੱਲ ਸੌਖੀ ਸਮਝ ਆਵਾਂਗੀ ਆਪਾਂ ਨੂੰ। ਅੱਛਾ ਤੁਸੀਂ ਵੇਖੋ ਜਿਹੜਾ ਚੂਹਾ ਹੁੰਦਾ ਨਾ, ਇਹ ਜਿੰਨੀ ਵੀ ਸਖਤ ਜ਼ਮੀਨ ਹੋਵੇ ਇਹਨੂੰ ਪੱਟ ਦਿੰਦਾ। ਅੱਛਾ ਕਹੀ ਵਾਲੇ ਕੋਲ ਨਹੀਂ ਪੱਟੀ ਜਾਂਦੀ, ਕਈ ਵਾਰੀ ਕਹੀ ਮਾਰੀਏ ਤੇ ਮੱਥੇ ਨੂੰ ਆਉਂਦੀ ਆ, ਚੂਹਾ ਉੱਥੇ ਵੀ ਦੋ ਤਿੰਨ ਫੁੱਟ ਡੂੰਘੀ ਖੁੱਡ ਪੱਟ ਦਿੰਦਾ। ਅੱਛਾ ਚੂਹੇ ਨੇ ਖੁੱਡ ਕਾਹਦੇ ਲਈ ਪੁੱਟੀ? ਆਪਣੇ ਵਾਸਤੇ, ਕਿ ਵੀ ਇੱਥੇ ਰਹੂੰਗਾ ਮੈਂ, ਇੱਥੇ ਦਾਣੇ ਦੂਣੇ ਚੁੱਕ ਕੇ ਭੜੋਲੇ ਚੋਂ ਖਿੱਚ ਲਿਆਉਣੇ ਮੈਂ ਤਾਂ ਲਿਆ ਕੇ ਇੱਥੇ ਆਨੰਦ ਲਊਂਗਾ। ਪਰ ਹੁੰਦਾ ਕੀ ਭਲਾ, ਜਦੋਂ ਮੀਂਹ ਪੈਂਦਾ ਖੁੱਡਾਂ 'ਚ ਪਾਣੀ ਪੈ ਜਾਂਦਾ ਤੇ ਚੂਹਾ ਕਿਹਨੂੰ ਭੱਜਦਾ ਭਲਾ? ਬਾਹਰ ਨੂੰ। ਤੇ ਸੱਪ ਕਿਹਨੂੰ ਜਾਂਦਾ ਭਲਾ? ਅੰਦਰ ਨੂੰ। ਜਦੋਂ ਅੰਦਰ ਨੂੰ ਜਾਂਦਾ ਅੱਗੇ ਉਹਨੂੰ ਚੂਹਾ ਮਿਲ ਪੈਂਦਾ, ਚੂਹੇ ਖਾਣੇ ਸੱਪ ਜਿਹੜੇ ਹੁੰਦੇ ਆ, ਨਾਲੇ ਉਹਨੂੰ ਖੁਰਾਕ ਮਿਲ ਗਈ, ਨਾਲੇ ਰਹਿਣ ਲਈ ਘਰ ਮਿਲ ਗਿਆ। ਸਮਝ ਆ ਗਈ ਹੁਣ? ਮਿਹਨਤ ਕਿਹਦੀ ਸੀ, ਘਰ ਕਿਹਨੇ ਮੰਨ ਲਿਆ? ਠੀਕ।
ਦੁੱਧ ਪੈਦਾ ਕਰਨ ਲਈ ਮਿਹਨਤ ਕਿਹਨੇ ਕੀਤੀ? ਗਾਂ ਨੇ। ਚਬਾੜਾ ਵਿਚਾਰੀ ਦਾ ਘਸ ਗਿਆ ਤੇ ਪੈਸੇ ਕਿਹਨੇ ਜੇਬ 'ਚ ਪਾ ਲਏ? ਮਾਲਕ ਨੇ। ਸ਼ਹਿਦ ਕਿਹਨੇ ਇਕੱਠਾ ਕੀਤਾ ਤੇ ਵੇਚਿਆ ਕਿਹਨੇ? ਮਾਲਕ ਨੇ। ਤਿੰਨ ਗੱਲਾਂ ਸਮਝ ਆ ਗਈਆਂ। ਲਓ ਹੁਣ ਇੱਥੇ ਆ ਜਾਓ। ਤੈਸੇ ਕੋਟ ਪਾਪ ਕਰ ਮਾਇਆ ਜੋਰ ਜੋਰ ਮੂੜ। ਕਰੋੜਾਂ ਐਬ ਕਰ ਕਰਕੇ ਇਧਰੋਂ ਸਮੈਕ ਇੱਧਰ ਪਹੁੰਚਾਇਆ। ਮਾਝੇ ਵਾਲਾ ਮਾਲਵੇ ਸੁੱਟੀ ਜਾਂਦਾ, ਮਾਲਵੇ ਵਾਲਾ ਗਾੜੀ ਦੁਆਬੇ ਸੁੱਟੀ ਜਾਂਦਾ, ਦੁਆਬੇ ਵਾਲਾ ਗਾਂਹ ਫੇਰ ਘੁੰਮ ਘੁਮਾ ਕੇ ਇੱਧਰ ਸੁੱਟੀ ਜਾਂਦਾ। ਜਿਹੜੇ ਸਮੈਕਾਂ ਵੇਚਦੇ ਆ, ਡਰੱਗ ਵੇਚਦੇ ਆ, ਨਸ਼ੇ ਵੇਚਦੇ ਆ, ਇਹੋ ਕੰਮ ਹੀ ਕਰਦੇ ਆ। ਜਿਹੜੇ ਵੀ ਲੋਕ ਬੇਈਮਾਨੀ ਦੀਆਂ ਕਮਾਈਆਂ ਕਰਦੇ, ਕਰੀ ਜਾਓ। ਚੂਹਾ ਵੀ ਤੇ ਕਰਦਾ ਹੀ ਆ, ਘਰ ਸੱਪ ਹੀ ਮਲਦਾ ਮੁੜ ਕੇ ਉਹਦਾ।